ਬੁਰੇ ਤਰੀਕੇ ਦੇ ਨਾਲ ਇਹ ਡੈਮੋਕ੍ਰੇਸੀ ਦਾ ਕਤਲ ਹੋ ਰਿਹਾ। ਦੂਜੀ ਇਹ ਹੈਗੀ ਹੈ ਕਿ ਕਿਸਾਨਾਂ ਤੋਂ ਔਰ ਪੰਜਾਬੀਆਂ ਤੋਂ ਖਾਸ ਤੌਰ ਤੇ ਇੱਕ ਬਦਲਾ ਲਊ ਭਾਵਨਾ ਦੇ ਨਾਲ ਜਿਹੜਾ ਹੈਗਾ ਕੇਂਦਰ ਸਰਕਾਰ ਗੇਮ ਖੇਡ ਰਹੀ ਹੈ। ਡੱਲੇਵਾਲ ਸਾਹਿਬ ਦੀ ਜਿਹੜੀ ਪੋਜੀਸ਼ਨ ਹੈ, ਹਾਲਤ ਹੈ, ਉਹ ਬਹੁਤ ਕ੍ਰਿਟੀਕਲ ਹੁੰਦੀ ਜਾ ਰਹੀ ਹੈ। ਉਹਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਿੰਨਾ ਉਹਨਾਂ ਦਾ ਭਾਰ ਘਟ ਗਿਆ, ਸ਼ੂਗਰ ਲੈਵਲ ਉਹਨਾਂ ਦਾ ਵੱਧ ਗਿਆ, ਔਰ ਜੇ ਉਹਨਾਂ ਦੀ ਇਸ ਤਰ੍ਹਾਂ ਜਾਨ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ ਹੈ, ਤੁਸੀਂ ਦੇਖੋ ਕਿ ਉਹਦੇ ਰਿਜ਼ਲਟ ਕੀ ਹੋਣਗੇ। ਰਸਤਾ ਖੁਲਾਉਣ ਵਾਸਤੇ ਹਾਈ ਕੋਰਟ ਨੇ ਜਿਹੜੀ ਹੈਗੀ ਪਟੀਸ਼ਨ ਦਾ ਫੈਸਲਾ ਕੀਤਾ ਸੀ ਕਿ ਰਸਤਾ ਖੁੱਲ੍ਹਣਾ ਚਾਹੀਦਾ।
ਜੀ।
ਬਾਅਦ ਦੇ ਵਿੱਚ ਸੁਪਰੀਮ ਕੋਰਟ 'ਚ ਚਲੇ ਗਏ, ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਤੀ, ਉਸ ਕਮੇਟੀ ਨੇ ਵੀ ਇੱਕ ਜਿਹੜਾ ਹੈਗਾ ਇੱਕ ਰਿਪੋਰਟ ਦਿੱਤੀ ਹੈ ਕਿ ਕਿਸਾਨਾਂ ਦੀ ਬਹੁਤ ਬਦਤਰ ਹਾਲਤ ਹੈ, ਇਹਨਾਂ ਦੇ ਉੱਤੇ ਕਿਸਾਨੀ ਕਰਜ਼ਾ ਬਹੁਤ ਹੈਗਾ, ਔਰ ਦੂਜਾ ਜਿਹੜਾ ਹੈਗਾ ਇਹਨਾਂ ਦੀ ਐਮ ਐਸ ਪੀ ਦੀ ਗਾਰੰਟੀ ਮਿਲਣੀ ਚਾਹੀਦੀ ਹੈਗੀ ਹੈ।
ਸਵਾਮੀਨਾਥਨ ਦੀ ਰਿਪੋਰਟ ਹੈ, ਕਿਉਂ ਨਹੀਂ ਲਾਗੂ ਕੀਤੀ ਜਾ ਰਹੀ? ਪਾਣੀ ਦੇ ਬੁਛਾਰਾਂ ਕਿਸਾਨਾਂ ਦੇ ਮਾਰੀਆਂ ਠੰਡ ਦੇ ਵਿੱਚ, ਕੀ ਇਹ ਹੱਲ ਹੈ ਜਾਂ ਕਿ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਚਾਹੀਦੀ ਹੈ?
ਦੇਖੋ, ਇਹ ਤਾਂ ਸਾਰੀਆਂ ਸਰਕਾਰਾਂ ਝੂਠ ਬੋਲਦੀਆਂ। ਇੱਥੇ ਆਮ ਆਦਮੀ ਪਾਰਟੀ ਨੇ ਕਿਹਾ, ਚੁਟਕੀਆਂ ਵਾਲਿਆਂ ਨੇ ਵੀ ਕਿਹਾ ਕਿ ਚੌਵੀ ਘੰਟੇ 'ਚ ਅਸੀਂ ਉਹ ਕਰ ਦੇਣਾ ਹੈਗਾ।
ਹੂੰ।
ਆ ਹੁਣ ਕਾਂਗਰਸ ਵੀ ਕਹਿ ਰਹੀ ਹੈ ਕਿ ਕਾਂਗਰਸ ਦੀ ਸਰਕਾਰ ਰਹੀ ਹੈ, ਉਹ ਕਰ ਦਿੰਦੇ।
ਐਮ ਐਸ ਪੀ।
ਸੋ ਇਹ ਸਾਰੇ ਝੂਠ ਬੋਲ ਰਹੇ ਆ, ਕਿਸਾਨ ਵਿਰੋਧੀ ਆ, ਚਾਹੇ ਕੋਈ ਸਰਕਾਰ ਹੈ ਉਹ ਕਿਸਾਨ ਵਿਰੋਧੀ ਆ, ਉਹ ਕਿਸਾਨਾਂ ਨੂੰ ਮਾਰਨਾ ਚਾਹੁੰਦਾ। ਪਹਿਲਾਂ ਇੱਕ ਕਿਸਾਨ ਮੋਰਚਾ ਜਿਹੜਾ ਹੈਗਾ ਦਿੱਲੀ ਦੀਆਂ ਬਰੂਹਾਂ ਤੇ ਲੱਗਿਆ, ਉਸ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਸੀ ਕਿ ਮੋਦੀ ਝੁਕਣ ਵਾਲਿਆਂ ਦੇ ਵਿੱਚੋਂ ਨਹੀਂ, ਪਰ ਮੋਦੀ ਸਾਹਿਬ ਨੂੰ ਉਸ ਗੱਲ ਦੇ ਵਿੱਚ ਕਿਤੇ ਨਾ ਕਿਤੇ ਝੁਕਣਾ ਪਿਆ, ਔਰ ਝੁਕਣ ਤੋਂ ਬਾਅਦ ਉਸ ਨੇ ਇੱਕ ਤਹੀਆ ਕਰ ਲਿਆ ਔਰ ਇਹ ਫੈਸਲਾ ਲੈ ਲਿਆ ਕਿ ਮੈਂ ਕਿਸਾਨੀ ਨੂੰ ਬਰਬਾਦ ਕਰਕੇ ਛੱਡਣਾ।
ਹੂੰ। ਹੂੰ।
ਉਹਦੇ ਪਿੱਛੇ ਕਾਰਨ ਕੀ ਹੈਗਾ? ਕਾਰਨ ਇਹ ਹੈਗਾ ਕਿ ਜਿੰਨਾ ਜਿੰਨਾ ਮਤਲਬ ਜਿਹੜਾ ਹੈਗਾ ਕਾਰਪੋਰੇਟ ਸੈਕਟਰ ਹੈਗਾ, ਉਹਨੂੰ ਉਹ ਬੜਾਵਾ ਦੇਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਤਰੀਕੇ ਦੇ ਨਾਲ ਕਾਰਪੋਰੇਟ ਤੋਂ ਜਿਹੜੀ ਹੈਗੀ ਆ ਜ਼ਮੀਨਾਂ ਖੁਆ ਕੇ ਜਿਹੜਾ ਹੈਗਾ ਉਹਨੂੰ ਕਾਰਪੋਰੇਟ ਉਹਦੇ ਵਿੱਚ ਵੰਡਣ ਦੀ ਕੋਸ਼ਿਸ਼ ਕਰ ਰਹੇ ਹੈਗੇ।
ਕਿਸਾਨ ਡੱਲੇ ਭੁੱਖ ਹੜਤਾਲ 'ਤੇ ਬੈਠੇ ਨੇ, ਮਰਨ ਵਰਤ 'ਤੇ ਬੈਠੇ ਨੇ। ਪਹਿਲਾਂ ਵੀ ਕਈ ਸ਼ਹਾਦਤਾਂ ਕਿਸਾਨਾਂ ਦੀਆਂ ਹੋਈਆਂ ਨੇ, ਕਈ ਕਿਸਾਨ ਮਾਰੇ ਗਏ ਨੇ, ਅੱਜ ਤੱਕ ਉਹਨਾਂ ਦੀ ਭਰਪਾਈ ਨਹੀਂ, ਚਾਹੇ ਉਹ ਖਨੌਰੀ ਵਾਲਾ ਦੀ, ਚਾਹੇ ਉਹ ਸ਼ੰਭੂ ਬੈਰੀਅਰ ਦੀ ਗੱਲ ਕਰੀਏ। ਤੇ ਹੁਣ ਜੇ ਡੱਲੇਵਾਲ ਦੀ ਕੋਈ ਜਾਨ ਜਾਂ ਕੁਛ ਹੁੰਦਾ, ਰੱਬ ਨਾ ਕਰੇ, ਤਾਂ ਫਿਰ ਕਿਵੇਂ?
ਦੇਖੋ, ਇਹਦੇ ਤਾਂ ਬਾਅਦ ਦੇ ਵਿੱਚ ਰਿਜ਼ਲਟ ਹੈ ਨਾ ਜਿਹੜੇ ਉਹ ਸਾਹਮਣੇ ਆਉਣਗੇ। ਤੁਸੀਂ ਪਰ ਸਰਕਾਰਾਂ ਐਡੀਆਂ ਜ਼ਬਰਦਸਤ ਪਾਵਰਫੁੱਲ ਔਰ ਤਕੜੀਆਂ ਹੈਗੀਆਂ, ਤੁਸੀਂ ਦੇਖਿਆ ਹੋਣਾ ਉਹ ਮੁੰਡਾ ਸ਼ੁਭਕਰਨ, ਉਹਦੀ ਤੁਸੀਂ ਦੇਖਿਆ ਕਿ ਉਹਦੀ ਕਿਸੇ ਨੇ ਆਮ ਆਦਮੀ ਪਾਰਟੀ ਨੇ ਕੋਈ ਐਫ ਆਈ ਆਰ ਨਹੀਂ ਦਰਜ ਕਰੀ, ਜ਼ੀਰੋ ਐਫ ਆਈ ਆਰ ਦਰਜ ਕਰਕੇ ਉਹਦੀ ਹੁਣ ਤੱਕ ਜਿਹੜੀ ਅਗਲੀ ਉਹ ਹੈਗੀ ਆ ਉਹ ਉਹਦੇ 'ਚ ਇਨਵੈਸਟੀਗੇਸ਼ਨ ਉਹ ਡੈੱਡ ਪਈ ਹੈ।
ਸ਼ੁਭਕਰਨ।
ਸੋ ਇਸ ਕਰਕੇ ਜਿੰਨਿਆਂ ਦੇ ਸੱਟਾਂ ਵੱਜੀਆਂ ਜਾਂ ਇੰਜਰਡ ਹੋਏ, ਕਿਸੇ ਨੂੰ ਨਹੀਂ ਪੁੱਛਿਆ ਗਿਆ। ਸੋ ਇਹ ਬਹੁਤ ਹੀ ਮੈਂ ਸਮਝਦਾ ਇਹ ਅਖੀਰ ਮਲਾਉ ਮੈਂ ਇੱਥੇ ਮੁਕਾਉਣਾ ਕਿ ਡੈਮੋਕ੍ਰੇਸੀ ਲਈ ਔਰ ਸਾਡੇ ਲੀਗਲ ਸਿਸਟਮ ਲਈ ਇਹ ਇੱਕ ਧੱਬਾ ਹੈ, ਬਲੌਟ ਹੈ।
ਕੇਂਦਰ ਸਰਕਾਰ ਲਗਾਤਾਰ ਇਹ ਵੀ ਬਿਆਨ ਦੇ ਰਹੀ ਹੈ ਕਿ ਅਸੀਂ ਤਾਂ ਕਿਸਾਨਾਂ ਨੂੰ ਖੁਸ਼ਹਾਲ ਕਰ ਰਹੇ ਹਾਂ, ਕਿਸਾਨੀ ਦੀ ਆਰਥਿਕ ਪੱਧਰ ਉੱਪਰ ਚੁੱਕਣ ਲਈ ਉਪਰਾਲੇ ਕਰ ਰਹੇ ਹਾਂ। ਕਿਵੇਂ ਦੇ ਉਹ ਕੀ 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 ਚੱਕਰ ਆ ਉਹ?
ਦੇਖੋ, ਉਹ ਤਾਂ ਫਿਰ ਤੁਸੀਂ ਉਹਨਾਂ ਦਾ ਨਾ ਜਿਹੜਾ ਬਜਟ ਸੀ ਉਹ ਪੜ੍ਹ ਲਓ, ਉਸ ਬਜਟ ਦੇ ਵਿੱਚ ਤੁਸੀਂ ਹੈਰਾਨ ਰਹਿ ਜਾਓਗੇ ਕਿ ਬਜਟ ਦੇ ਵਿੱਚ ਕਿਸਾਨਾਂ ਲਈ ਰੱਖਿਆ ਹੀ ਕੁਝ ਨਹੀਂ ਗਿਆ। ਸੋ ਉਹ ਉੱਚਾ ਪੱਧਰ ਕਹੀ ਜਾਣ ਜਾਂ ਮੂੰਹ ਨਾਲੇ ਬੋਲ ਕੇ ਕਹਿਣਾ, ਮੂੰਹ ਨਾਲ ਬੋਲ ਕੇ ਜੋ ਮਰਜ਼ੀ ਕਹੀ ਜਾਣ, ਪਰ ਉਸ ਦਾ ਜਿਹੜਾ ਰਿਜ਼ਲਟ ਹੈ ਉਹ ਆਲਮੋਸਟ ਜ਼ੀਰੋ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਖਨੌਰੀ ਬਾਰਡਰ ਤੇ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ ਤੇ ਉਹਨਾਂ ਦੀ ਸਿਹਤ ਵੀ ਵਿਗੜ ਰਹੀ ਹੈ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ, ਜੋ ਬਾਰ ਦੇ ਪ੍ਰਧਾਨ ਵੀ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਸਾਰੀ ਸਿਚੁਏਸ਼ਨ ਨੂੰ? ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਪ੍ਰਧਾਨ ਜੀ, ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ ਲਗਾਤਾਰ, ਪਿਛਲੇ ਤਰੀਕ ਉਹਨਾਂ ਦੇ ਉੱਤੇ ਪਾਣੀ ਦੀਆਂ ਬੁਛਾਰਾਂ ਵੀ ਮਾਰੀਆਂ ਗਈਆਂ ਤੇ ਗੋਲੀਆਂ ਵੀ ਮਾਰੀਆਂ ਗਈਆਂ ਰਬੜ ਦੀਆਂ, ਕਿਵੇਂ ਦੇਖਦੇ ਹੋ?
ਦੇਖੋ, ਦੋ ਚੀਜ਼ਾਂ ਹੈਗੀਆਂ। ਨੰਬਰ ਇੱਕ ਤਾਂ ਇਹ ਹੈ ਕਿ ਬੁਰੇ ਤਰੀਕੇ ਦੇ ਨਾਲ ਇਹ ਡੈਮੋਕ੍ਰੇਸੀ ਦਾ ਕਤਲ ਹੋ ਰਿਹਾ। ਦੂਜੀ ਇਹ ਹੈਗੀ ਹੈ ਕਿ ਕਿਸਾਨਾਂ ਤੋਂ ਔਰ ਪੰਜਾਬੀਆਂ ਤੋਂ ਖਾਸ ਤੌਰ ਤੇ ਇੱਕ ਬਦਲਾ ਲਊ ਭਾਵਨਾ ਦੇ ਨਾਲ ਜਿਹੜਾ ਹੈਗਾ ਕੇਂਦਰ ਸਰਕਾਰ ਗੇਮ ਖੇਡ ਰਹੀ ਹੈ। ਔਰ ਤੁਸੀਂ ਦੇਖਦੇ ਆ ਕਿ ਪਿਛਲੇ ਦਿਨਾਂ ਦੇ ਵਿੱਚ ਅੱਜ ਡੱਲੇਵਾਲ ਸਾਹਿਬ ਦੀ ਜਿਹੜੀ ਪੋਜੀਸ਼ਨ ਹੈ, ਹਾਲਤ ਹੈ, ਉਹ ਬਹੁਤ ਕ੍ਰਿਟੀਕਲ ਹੁੰਦੀ ਜਾ ਰਹੀ ਹੈ। ਉਹਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਿੰਨਾ ਉਹਨਾਂ ਦਾ ਭਾਰ ਘਟ ਗਿਆ, ਸ਼ੂਗਰ ਲੈਵਲ ਉਹਨਾਂ ਦਾ ਵੱਧ ਗਿਆ। ਔਰ ਜੇ ਉਹਨਾਂ ਦੀ ਇਸ ਤਰ੍ਹਾਂ ਜਾਨ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ ਹੈ, ਤੁਸੀਂ ਦੇਖੋ ਕਿ ਉਹਦੇ ਰਿਜ਼ਲਟ ਕੀ ਹੋਣਗੇ। ਔਰ ਦੂਜੀ ਗੱਲ, ਹਮੇਸ਼ਾ ਤੋਂ ਜਿਹੜਾ ਹੈਗਾ ਇਹ ਕਿਹਾ ਜਾਂਦਾ ਸੀ ਕਿ ਕਿਸਾਨ ਆਪਣੀਆਂ ਟਰੈਕਟਰ ਟਰਾਲੀਆਂ, ਜੇਸੀਬੀ ਮਸ਼ੀਨਾਂ ਇਹ ਲੈ ਕੇ ਜਿਹੜਾ ਹੈਗਾ ਚਲੇ ਜਾਂਦੇ ਹੈਗੇ ਆ, ਪਰ ਮੈਂ ਹੁਣ ਉਹਨਾਂ ਨੇ ਜਿਹੜਾ ਹੈਗਾ ਮਰਜੀਵੜਿਆਂ ਦਾ ਜਥੇ ਲੈ ਕੇ ਜਾਣ ਦੀ ਜਦੋਂ ਗੱਲ ਕੀਤੀ ਹੈਗੀ ਆ, ਤਾਂ ਉਸ ਦੇ ਵਿੱਚ ਵੀ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਇੱਕ ਸੌ ਇੱਕ ਦਾ ਜਿਹੜਾ ਜਥਾ ਸੀ ਉਸ ਦੇ ਉੱਤੇ ਕਿਸ ਤਰ੍ਹਾਂ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਹੈਗੀਆਂ ਮਾਰੀਆਂ, ਕਿਸ ਤਰ੍ਹਾਂ ਉਹਦੇ ਵਿੱਚ ਕਿਸਾਨ ਇੰਜਰਡ ਹੋਏ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਇਹ ਦੇਖੋ, ਜੇ ਤਾਂ ਕਿਸਾਨ ਕੋਈ ਗਲਤ ਗੱਲ ਕਰਦੇ ਹੋਣ ਤਾਂ ਠੀਕ ਹੈ, ਉਸ ਚੀਜ਼ ਦਾ ਉਹ ਹੋਣਾ ਚਾਹੀਦਾ।
ਜੀ ਜੀ
ਅੱਜ ਤੁਸੀਂ ਦੇਖਿਆ ਹੋਣਾ ਕਿ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਫਾਈਲ ਹੋਈ ਸੀ ਕਿ ਇਹ ਜਿਹੜੇ ਹੈਗੇ ਰਸਤੇ ਖਾਲੀ ਕਰਾ ਕੇ ਇਹ ਜਿਹੜਾ ਹੈਗਾ ਕਿਸਾਨਾਂ ਨੂੰ ਉਰੇ ਤੋਂ ਹਟਾਇਆ ਜਾਵੇ, ਪਰ ਸੁਪਰੀਮ ਕੋਰਟ ਨੇ ਉਹ ਜਿਹੜੀ ਪਟੀਸ਼ਨ ਹੈ ਉਹ ਜਿਹੜੀ ਹੈਗੀ ਡਿਸਮਿਸ ਕਰਤੀ। ਔਰ ਦੂਜੇ ਪਾਸੇ ਦੇਖੋ ਕਿ ਹਰ ਵਿਅਕਤੀ ਨੂੰ ਪਤਾ ਹੈਗਾ, ਇੱਕ ਤੁਹਾਨੂੰ ਯਾਦ ਹੋਊਗਾ ਕਿ ਰਸਤਾ ਖੁਲ੍ਹਾਉਣ ਵਾਸਤੇ ਹਾਈ ਕੋਰਟ ਨੇ ਜਿਹੜੀ ਹੈਗੀ ਪਟੀਸ਼ਨ ਦਾ ਫੈਸਲਾ ਕੀਤਾ ਸੀ ਕਿ ਰਸਤਾ ਖੁੱਲ੍ਹਣਾ ਚਾਹੀਦਾ।
ਜੀ।
ਬਾਅਦ ਦੇ ਵਿੱਚ ਸੁਪਰੀਮ ਕੋਰਟ 'ਚ ਚਲੇ ਗਏ, ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਤੀ, ਉਸ ਕਮੇਟੀ ਨੇ ਵੀ ਇੱਕ ਜਿਹੜਾ ਹੈਗਾ ਇੱਕ ਰਿਪੋਰਟ ਦਿੱਤੀ ਹੈ ਕਿ ਕਿਸਾਨਾਂ ਦੀ ਬਹੁਤ ਬਦਤਰ ਹਾਲਤ ਹੈ, ਇਹਨਾਂ ਦੇ ਉੱਤੇ ਕਿਸਾਨੀ ਕਰਜ਼ਾ ਬਹੁਤ ਹੈਗਾ ਔਰ ਦੂਜਾ ਜਿਹੜਾ ਹੈਗਾ ਇਹਨਾਂ ਦੀ ਐਮ ਐਸ ਪੀ ਦੀ ਗਾਰੰਟੀ ਮਿਲਣੀ ਚਾਹੀਦੀ ਹੈਗੀ ਹੈ। ਉਸ ਤੋਂ ਬਾਅਦ ਅਗਲੀ ਗੱਲ ਜਿਹੜੀ ਹੈਗੀ ਐਡਮਿਸ਼ਨ, ਉਹ ਇਹ ਹੈਗੀ ਹੈ ਕਿ ਦੇਸ਼ ਦੇ ਉਪ ਰਾਸ਼ਟਰਪਤੀ ਇਹ ਗੱਲ ਕਹਿ ਰਹੇ ਹੈਗੇ ਆ ਰਾਜ ਸਭਾ ਦੇ ਵਿੱਚ ਕਿ ਜੀ ਕਿਸਾਨਾਂ ਦੀ ਜਿਹੜੀ ਹਾਲਤ ਹੈ ਬਹੁਤ ਬਦਤਰ ਹੈਗੀ ਆ, ਇਹਨਾਂ ਨੂੰ ਐਮ ਐਸ ਪੀ ਮਿਲਣੀ ਚਾਹੀਦੀ ਹੈ, ਇਹਨਾਂ ਦੇ ਉੱਤੇ ਇੰਨਾ ਕਰਜ਼ਾ ਹੈਗਾ, ਵਗੈਰਾ ਵਗੈਰਾ ਵਗੈਰਾ। ਔਰ ਉਸ ਤੋਂ ਬਾਅਦ ਅੱਜ ਦਾ ਜਿਹੜੇ ਅੱਜ ਦੇ ਅਖਬਾਰ ਤੁਸੀਂ ਦੇਖੇ ਹੋਣੇ, ਨਿਤਿਨ ਗਡਕਰੀ ਦਾ ਜਿਹੜਾ ਹੈਗਾ ਸਟੇਟਮੈਂਟ ਆਈ ਵੀ ਆ, ਉਹਨਾਂ ਨੇ ਵੀ ਐਡਮਿਟ ਕੀਤਾ ਕਿ ਕਿਸਾਨੀ ਦੀ ਬਹੁਤ ਬਦਤਰ ਹਾਲਤ ਹੈਗੀ ਆ।
ਮੰਨਦੇ ਸਾਰੇ ਹੈਗੇ ਆ, ਕਹਿੰਦੇ ਸਾਰੇ ਹੈਗੇ ਆ, ਪਰ ਉਸ ਦਾ ਹੱਲ ਕੋਈ ਨਹੀਂ ਕੱਢਣ ਦੀ ਕੋਸ਼ਿਸ਼ ਕਰ ਰਿਹਾ, ਜਿਹੜਾ ਕਿ ਬਹੁਤ ਹੀ ਜਿਹੜਾ ਹੈਗਾ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ ਔਰ ਕਿਸਾਨੀ ਵਾਸਤੇ ਬਹੁਤ ਖਤਰਨਾਕ ਟ੍ਰੈਂਡ ਹੈ ਜਿਹੜਾ ਮੈਂ ਸਮਝਦਾ ਕਿ ਸੈਂਟਰ ਸਰਕਾਰ ਦਾ ਚੱਲ ਰਿਹਾ। ਔਰ ਇਹਦੇ ਪਿੱਛੇ ਕਾਰਨ ਕੀ ਹੈਗੇ ਆ? ਦੇਖੋ, ਪਹਿਲਾਂ ਇੱਕ ਕਿਸਾਨ ਮੋਰਚਾ ਜਿਹੜਾ ਹੈਗਾ ਦਿੱਲੀ ਦੀਆਂ ਬਰੂਹਾਂ ਤੇ ਲੱਗਿਆ, ਉਸ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਸੀ ਕਿ ਮੋਦੀ ਝੁਕਣ ਵਾਲਿਆਂ ਦੇ ਵਿੱਚੋਂ ਨਹੀਂ, ਪਰ ਮੋਦੀ ਸਾਹਿਬ ਨੂੰ ਉਸ ਗੱਲ ਦੇ ਵਿੱਚ ਕਿਤੇ ਨਾ ਕਿਤੇ ਝੁਕਣਾ ਪਿਆ ਔਰ ਝੁਕਣ ਤੋਂ ਬਾਅਦ ਉਸ ਨੇ ਇੱਕ ਤਹੀਆ ਕਰ ਲਿਆ ਔਰ ਇਹ ਫੈਸਲਾ ਲੈ ਲਿਆ ਕਿ ਮੈਂ ਕਿਸਾਨੀ ਨੂੰ ਬਰਬਾਦ ਕਰਕੇ ਛੱਡਣਾ।
ਹੂੰ ਹੂੰ ਹੂੰ
ਉਹਦੇ ਪਿੱਛੇ ਕਾਰਨ ਕੀ ਹੈਗਾ? ਕਾਰਨ ਇਹ ਹੈਗਾ ਕਿ ਜਿੰਨਾ ਜਿੰਨਾ ਮਤਲਬ ਜਿਹੜਾ ਹੈਗਾ ਕਾਰਪੋਰੇਟ ਸੈਕਟਰ ਹੈਗਾ, ਉਹਨੂੰ ਉਹ ਬੜਾਵਾ ਦੇਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ।
ਹੂੰ
ਤਰੀਕੇ ਦੇ ਨਾਲ ਕਾਰਪੋਰੇਟ ਤੋਂ ਜਿਹੜੀ ਹੈਗੀ ਆ ਜ਼ਮੀਨਾਂ ਖੁਆ ਕੇ ਜਿਹੜਾ ਹੈਗਾ ਉਹਨੂੰ ਕਾਰਪੋਰੇਟ ਉਹਦੇ ਵਿੱਚ ਵੰਡਣ ਦੀ ਕੋਸ਼ਿਸ਼ ਕਰ ਰਹੇ ਹੈਗੇ।
ਹੂੰ
ਮੈਨੂੰ ਮੈਂ ਦੇਖੋ ਮੈਂ ਨਾ ਬੜਾ ਇਹਨੂੰ ਡਿਟੇਲ ਦੇ ਵਿੱਚ ਜੇ ਜਾਣ ਦੀ ਕੋਸ਼ਿਸ਼ ਕਰਾਂ, ਇਹ ਕੱਲਾ ਮੈਂ ਇਹ ਸੋਚਦਾ ਕਿ ਜਿਹੜਾ ਕਾਰਪੋਰੇਟ ਹੈਗਾ ਨਾ, ਇਹ ਕੱਲਾ ਐਗਰੀਕਲਚਰ ਨੂੰ ਨਹੀਂ ਖਾ ਰਿਹਾ, ਇਹ ਆਮ ਛੋਟੇ ਵਪਾਰੀ ਨੂੰ ਜਿਹੜਾ ਹੈਗਾ ਮੱਧਮ ਵਰਗ ਹੈ ਜਿਹੜਾ ਉਹਨੂੰ ਵੀ ਖਾ ਰਿਹਾ।
ਹੂੰ
ਹੁਣ ਤੁਸੀਂ ਦੇਖੋ ਸ਼ਹਿਰਾਂ ਦੇ ਵਿੱਚ ਕਿੱਡੇ ਕਿੱਡੇ ਜਿਹੜੇ ਕਿ ਰਿਲਾਇੰਸ ਦੇ ਉਹ ਕਿਹੜੇ ਡੀ ਮਾਰਟ ਇਸ ਤਰ੍ਹਾਂ ਦੇ ਖੋਲ੍ਹਤੇ ਵੱਡੇ ਵੱਡਿਆਂ ਨੇ, ਉਸ ਦੇ ਨਾਲ ਕੀ ਹੋਇਆ?
ਜੀ, ਵੱਡੇ ਮਾਲ ਖੁੱਲ੍ਹ ਗਏ।
ਜਿਹੜਾ ਛੋਟਾ ਵਪਾਰੀ ਸੀ ਉਹ ਮਰ ਗਿਆ। ਦੇਖੋ ਨਾ, ਇੱਕ ਬੜੀ ਸਿੰਪਲ ਗੱਲ ਹੈ, ਜੇ ਮੇਰੀ ਜੇਬ 'ਚ ਪੈਸੇ ਹੈਗੇ ਆ, ਜੇ ਮੈਨੂੰ ਦਸ ਰੁਪਈਏ ਉਹਦੇ ਵਿੱਚ ਬਚਦੇ ਆ ਤਾਂ ਮੈਂ ਤਾਂ ਉਹਦੇ ਵਿੱਚ ਜਾਊਂਗਾ ਜਿਹੜੇ ਕਾਰਪੋਰੇਟ ਦੇ ਹੈਗੇ।
ਹੂੰ ਹੂੰ
ਜਿਸ ਗਰੀਬ ਆਦਮੀ ਨੇ ਜਿਹੜਾ ਹੈਗਾ ਆਧਾਰ ਸੌਦਾ ਲਿਆਉਣਾ, ਉਹਨੇ ਜਿਹੜਾ ਹੈਗਾ ਹਫ਼ਤੇ ਬਾਅਦ, ਮਹੀਨੇ ਬਾਅਦ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਵਾਪਸ ਕਰਨੀਆਂ ਹੈਗੀਆਂ, ਉਸ ਨੇ ਤਾਂ ਵੀਹ ਵਾਰ ਸੋਚਣਾ ਉਹ ਕਿਉਂ ਜਿਹੜਾ ਹੈਗਾ ਬਾਜ਼ਾਰ ਦੇ ਵਿੱਚ ਜਾਊਗਾ।
ਹੂੰ
ਜਿਹੜਾ ਪੈਸੇ ਵਾਲਾ ਹੈਗਾ ਉਹ ਬਾਜ਼ਾਰਾਂ ਦੇ ਵਿੱਚ ਜਾ ਰਿਹਾ, ਸੌਰੀ ਕਾਰਪੋਰੇਟਾਂ ਕੋਲ ਜਾ ਰਿਹਾ, ਜਿਹੜਾ ਬਿਨਾਂ ਪੈਸੇ ਵਾਲਾ ਉਹ ਬਾਜ਼ਾਰਾਂ ਦੇ ਵਿੱਚ ਜਾ ਰਿਹਾ।
ਜੀ
ਬਾਜ਼ਾਰ ਜਿਹੜੇ ਮੱਧਮ ਵਰਗ ਹੈ ਉਹ ਕਿੰਨੀ ਕੁ ਦੇਰ ਸਰਵਾਈਵ ਕਰੂਗਾ?
ਹੂੰ
ਇਸ ਤਰੀਕੇ ਦੇ ਨਾਲ ਇਹਨਾਂ ਨੇ ਦੇਖੋ ਐਤਕੀ ਜੀਰੀ ਦਾ ਜੋ ਹਾਲ ਕੀਤਾ, ਜਿਸ ਹਾਲ ਦੇ ਨਾਲ ਜਿਹੜਾ ਹੈਗਾ ਆਉਣ ਵਾਲੀ ਕਣਕ ਦੀ ਜਿਹੜੀ ਹੈਗੀ ਆ ਉਹਦੀ ਵੀ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ। ਇਸੇ ਤਰੀਕੇ ਦੇ ਨਾਲ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਸ਼ੈਲਰ ਮਾਲਕ ਬੁਰੇ ਤਰੀਕੇ ਦੇ ਨਾਲ ਮਾਰਤੇ, ਆੜ੍ਹਤੀ ਵਰਗ ਹੈ ਜਿਹੜਾ ਉਹ ਬੁਰੇ ਤਰੀਕੇ ਦੇ ਨਾਲ ਖਤਮ ਕਰਤਾ। ਮਤਲਬ ਇਸ ਸਰਕਾਰ ਦੀ ਸੋਚ ਕੀ ਹੈਗੀ ਆ? ਸੋਚ ਇਹ ਹੈਗੀ ਆ ਕਿ ਇਹਨਾਂ ਛੋਟੀਆਂ ਮੋਟਿਆਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਨੌਕਰ ਬਣਾਇਆ ਜਾਵੇ। ਔਰ ਅੱਜ ਜਿਹੜਾ ਹੈਗਾ ਕਿਸਾਨਾਂ ਵੱਲੋਂ, ਪੰਜਾਬ ਦੇ ਖਾਸ ਤੌਰ ਤੇ ਕਿਸਾਨਾਂ ਵੱਲੋਂ ਜਿਹੜਾ ਐਡਾ ਵੱਡਾ ਮੋਰਚਾ ਲਾਇਆ ਗਿਆ ਔਰ ਡੈਮੋਕ੍ਰੈਟਿਕ ਢੰਗ ਦੇ ਨਾਲ ਲਾਇਆ ਗਿਆ, ਉਸ ਦੇ ਵਿੱਚ ਅੱਜ ਜਿਹੜਾ ਸਭ ਤੋਂ ਵੱਡਾ ਸਵਾਲ ਇਹ ਹੈਗਾ ਕਿ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ, ਖੁਦਾ ਨਾ ਖਾਸਤਾ ਕੋਈ ਘਟਨਾ ਵਾਪਰ ਜਾਂਦੀ ਹੈ, ਤਾਂ ਉਸ ਦੀ ਜ਼ਿੰਮੇਵਾਰ ਜਿਹੜੀ ਹੈਗੀ ਆ ਉਹ ਸੈਂਟਰ ਸਰਕਾਰ ਹੋਊਗੀ ਔਰ ਸੈਂਟਰ ਸਰਕਾਰ ਨੂੰ ਇਸ ਦੇ ਜਿਹੜੇ ਹੈਗੇ ਆ ਇਹਦਾ ਜਵਾਬ ਦੁਨੀਆ ਨੂੰ ਦੇਣਾ ਪਊਗਾ।
ਹੂੰ ਪ੍ਰਧਾਨ ਜੀ, ਕਿਉਂ ਸਵਾਮੀਨਾਥਨ ਦੀ ਰਿਪੋਰਟ ਹੈ ਕਿਉਂ ਨਹੀਂ ਲਾਗੂ ਕੀਤੀ ਜਾ ਰਹੀ? ਪਾਣੀ ਦੇ ਬੁਛਾਰਾਂ ਕਿਸਾਨਾਂ ਦੇ ਮਾਰੀਆਂ ਠੰਡ ਦੇ ਵਿੱਚ, ਕੀ ਇਹ ਹੱਲ ਹੈ ਜਾਂ ਕਿ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਚਾਹੀਦੀ ਹੈ?
ਦੇਖੋ, ਇਹ ਤਾਂ ਸਾਰੀਆਂ ਸਰਕਾਰਾਂ ਝੂਠ ਬੋਲਦੀਆਂ। ਇੱਥੇ ਆਮ ਆਦਮੀ ਪਾਰਟੀ ਨੇ ਕਿਹਾ, ਚੁਟਕੀਆਂ ਵਾਲਿਆਂ ਨੇ ਵੀ ਕਿਹਾ ਕਿ ਚੌਵੀ ਘੰਟੇ 'ਚ ਅਸੀਂ ਉਹ ਕਰ ਦੇਣਾ ਹੈਗਾ ਆ।
ਹੂੰ ਐਮ ਐਸ ਪੀ।
ਹੁਣ ਕਾਂਗਰਸ ਵੀ ਕਹਿ ਰਹੀ ਹੈ ਕਿ ਕਾਂਗਰਸ ਦੀ ਸਰਕਾਰ ਰਹੀ ਆ, ਉਹ ਕਰ ਦਿੰਦੇ। ਸੋ ਇਹ ਸਾਰੇ ਝੂਠ ਬੋਲ ਰਹੇ ਆ, ਕਿਸਾਨ ਵਿਰੋਧੀ ਆ। ਚਾਹੇ ਕੋਈ ਸਰਕਾਰ ਹੈ, ਉਹ ਕਿਸਾਨ ਵਿਰੋਧੀ ਆ, ਉਹ ਕਿਸਾਨਾਂ ਨੂੰ ਮਾਰਨਾ ਚਾਹੁੰਦੀ ਹੈ।
ਹੂੰ ਹੁਣ ਕਿਸਾਨ ਡੱਲੇ ਭੁੱਖ ਹੜਤਾਲ 'ਤੇ ਬੈਠੇ ਨੇ, ਮਰਨ ਵਰਤ 'ਤੇ ਬੈਠੇ ਨੇ। ਪਹਿਲਾਂ ਵੀ ਕਈ ਸ਼ਹਾਦਤਾਂ ਕਿਸਾਨਾਂ ਦੀਆਂ ਹੋਈਆਂ ਨੇ, ਕਈ ਕਿਸਾਨ ਮਾਰੇ ਗਏ ਨੇ, ਅੱਜ ਤੱਕ ਉਹਨਾਂ ਦੀ ਭਰਪਾਈ ਨਹੀਂ, ਚਾਹੇ ਉਹ ਖਨੌਰੀ ਵਾਲਾ ਦੀ, ਚਾਹੇ ਉਹ ਸ਼ੰਭੂ ਬੈਰੀਅਲ ਦੀ ਗੱਲ ਕਰੀਏ। ਤੇ ਹੁਣ ਜੇ ਡੱਲੇਵਾਲ ਦੀ ਕੋਈ ਜਾਨ ਜਾਂ ਕੁਛ ਹੁੰਦਾ, ਰੱਬ ਨਾ ਕਰੇ, ਤਾਂ ਫਿਰ ਕਿਵੇਂ?
ਦੇਖੋ, ਇਹਦੇ ਤਾਂ ਬਾਅਦ ਦੇ ਵਿੱਚ ਰਿਜ਼ਲਟ ਹੈ ਨਾ ਜਿਹੜੇ ਉਹ ਸਾਹਮਣੇ ਆਉਣਗੇ। ਤੁਸੀਂ ਪਰ ਸਰਕਾਰਾਂ ਐਡੀਆਂ ਜ਼ਬਰਦਸਤ, ਪਾਵਰਫੁਲ ਔਰ ਤਕੜੀਆਂ ਹੈਗੀਆਂ। ਤੁਸੀਂ ਦੇਖਿਆ ਹੋਣਾ ਉਹ ਮੁੰਡਾ ਸ਼ੁਭਕਰਨ, ਉਹਦੀ ਤੁਸੀਂ ਦੇਖਿਆ ਕਿ ਉਹਦੀ ਕਿਸੇ ਨੇ, ਆਮ ਆਦਮੀ ਪਾਰਟੀ ਨੇ ਕੋਈ ਐਫ ਆਈ ਆਰ ਨਹੀਂ ਦਰਜ ਕਰੀ।
ਸ਼ੁਭਕਰਨ।
ਜ਼ੀਰੋ ਐਫ ਆਈ ਆਰ ਦਰਜ ਕਰਕੇ ਉਹਦੀ ਹੁਣ ਤੱਕ ਜਿਹੜੀ ਅਗਲੀ ਉਹ ਹੈਗੀ ਆ ਉਹ ਉਹਦੇ 'ਚ ਇਨਵੈਸਟੀਗੇਸ਼ਨ ਉਹ ਡੈੱਡ ਪਈ ਹੈ। ਸੋ ਇਸ ਕਰਕੇ ਜਿੰਨਿਆਂ ਦੇ ਸੱਟਾਂ ਵੱਜੀਆਂ ਜਾਂ ਇੰਜਰਡ ਹੋਏ, ਕਿਸੇ ਨੂੰ ਨਹੀਂ ਪੁੱਛਿਆ ਗਿਆ। ਸੋ ਇਹ ਬਹੁਤ ਹੀ ਮੈਂ ਸਮਝਦਾ ਇਹ ਅਖੀਰ ਮਲਾਉ ਮੈਂ ਇੱਥੇ ਮੁਕਾਉਣਾ ਕਿ ਡੈਮੋਕ੍ਰੇਸੀ ਲਈ ਔਰ ਸਾਡੇ ਲੀਗਲ ਸਿਸਟਮ ਲਈ ਇਹ ਇੱਕ ਧੱਬਾ ਹੈ, ਬਲੌਟ ਹੈ।
ਵਕੀਲ ਭਾਈਚਾਰੇ ਵੱਲੋਂ ਕੋਈ ਆਉਣ ਵਾਲੇ ਸਮੇਂ 'ਚ ਕੋਈ ਕੀਤਾ ਜਾਓ ਕਿਸਾਨਾਂ ਦੇ ਹੱਕ ਦੇ ਵਿੱਚ ਜਿਵੇਂ ਬਾਰ ਦੇ ਵੱਲੋਂ?
ਦੇਖੋ, ਅਸੀਂ ਤਾਂ ਪਹਿਲਾਂ ਵੀ ਜਿਹੜਾ ਹੈਗਾ ਜਿੰਨੇ ਵਕੀਲ ਸਾਹਿਬਾਨ ਹੈ ਉਹ ਡੈਮੋਕ੍ਰੇਸੀ ਦੇ ਔਰ ਜੁਡੀਸ਼ੀਅਲ ਸਿਸਟਮ ਦੇ ਹੱਕ ਦੇ ਵਿੱਚ ਬੋਲਦੇ ਆ, ਔਰ ਹੁਣ ਵੀ ਜਿਹੜਾ ਹੈਗਾ ਕੋਈ ਬੰਦਾ ਡੈਮੋਕ੍ਰੈਟਿਕ ਢੰਗ ਦੇ ਨਾਲ ਆਪਣੀਆਂ ਮੰਗਾਂ ਮੰਨਣ ਦੀ ਮਨਾਉਣ ਦੀ ਕੋਸ਼ਿਸ਼ ਕਰਦਾ, ਕਿਸਾਨ ਭਾਈਚਾਰਾ ਹੋਵੇ ਜਾਂ ਵਪਾਰੀ ਭਾਈਚਾਰਾ ਹੋਵੇ, ਵਕੀਲ ਹਮੇਸ਼ਾ ਜਿਹੜੇ ਹੈਗੇ ਆ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਦੇ।
ਕੇਂਦਰ ਸਰਕਾਰ ਲਗਾਤਾਰ ਇਹ ਵੀ ਬਿਆਨ ਦੇ ਰਹੀ ਹੈ ਕਿ ਅਸੀਂ ਤਾਂ ਕਿਸਾਨਾਂ ਨੂੰ ਖੁਸ਼ਹਾਲ ਕਰ ਰਹੇ ਹਾਂ, ਕਿਸਾਨੀ ਦੀ ਆਰਥਿਕ ਪੱਧਰ ਉੱਪਰ ਚੁੱਕਣ ਲਈ ਉਪਰਾਲੇ ਕਰ ਰਹੇ ਹਾਂ। ਕਿਵੇਂ ਦੇ ਉਹ ਕੀ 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 ਚੱਕਰ ਆ ਉਹ?
ਦੇਖੋ, ਉਹ ਤਾਂ ਫਿਰ ਤੁਸੀਂ ਉਹਨਾਂ ਦਾ ਨਾ ਜਿਹੜਾ ਬਜਟ ਸੀ ਉਹ ਪੜ੍ਹ ਲਓ। ਉਸ ਬਜਟ ਦੇ ਵਿੱਚ ਤੁਸੀਂ ਹੈਰਾਨ ਰਹਿ ਜਾਓਗੇ ਕਿ ਬਜਟ ਦੇ ਵਿੱਚ ਕਿਸਾਨਾਂ ਲਈ ਰੱਖਿਆ ਹੀ ਕੁਝ ਨਹੀਂ ਗਿਆ। ਸੋ ਉਹ ਉੱਚਾ ਪੱਧਰ ਕਹੀ ਜਾਣ ਜਾਂ ਮੂੰਹ ਨਾਲੇ ਬੋਲ ਕੇ ਕਹਿਣਾ, ਮੂੰਹ ਨਾਲ ਬੋਲ ਕੇ ਜੋ ਮਰਜ਼ੀ ਕਹੀ ਜਾਣ, ਪਰ ਉਸ ਦਾ ਜਿਹੜਾ ਰਿਜ਼ਲਟ ਹੈ ਉਹ ਆਲਮੋਸਟ ਜ਼ੀਰੋ ਹੈ।
ਹੂੰ ਸੋ ਇਹ ਸਨ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ, ਜਿਨ੍ਹਾਂ ਨੇ ਕਿਹਾ ਕਿ ਕਿਸਾਨਾਂ ਦਾ ਆਰਥਿਕ ਪੱਧਰ ਉੱਚਾ ਚੁੱਕਣ ਲਈ ਜੋ ਸਰਕਾਰ ਦਾਅਵੇ ਕਰ ਰਹੀ ਹੈ ਉਹ ਜ਼ੀਰੋ ਪੱਧਰ ਤੇ ਕਰ ਰਹੀ ਹੈ। ਕਹਿਣੀ ਔਰ ਕਥਨੀ 'ਚ ਉਹਨਾਂ ਦੇ ਬੜਾ ਫਰਕ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੋਹਲੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।